ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਨਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਨਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਨਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ।
ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ U B D C circle Amritsar Shri Gurpinder Singh Sandhu, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ, ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ, ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ, ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ, ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ, ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ, ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ।
ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਉ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ U B D C circle Amritsar Shri Gurpinder Singh Sandhu, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, deputy collector Shri Sunil Gautam, circle superintendent Shri Harjeet Singh, revenue superintendent Shrimati Tripta Devi, clerical union Amritsar ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ, ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ, ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ। ਚਾਰ ਫਰਵਰੀ ਨੂੰ ਰੈਵੀਨਿਊ ਯੂਨੀਅਨ ਜਲ ਸਰੋਤ ਵਿਭਾਗ (ਪੰਜਾਬ) ਦਾ ਕੈਲੰਡਰ ਸਾਲ ਦੋ ਹਜ਼ਾਰ ਪੱਚੀ ਸ਼੍ਰੀ ਗੁਣਵੰਤ ਸਿੰਘ, ਪ੍ਰਧਾਨ ਯੂਬੀਡੀਸੀ ਸਰਕਲ ਪ੍ਰਧਾਨ ਅਤੇ ਕੁਲਜੀਤ ਸਿੰਘ, ਪ੍ਰਧਾਨ ਜੰਡਿਆਲਾ ਮੰਡਲ ਦੀ ਪ੍ਰਧਾਨਗੀ ਹੇਠ ਜਾਰੀ ਕੀਤਾ ਗਿਆ। ਕੈਲੰਡਰ ਜਾਰੀ ਕਰਨ ਲਈ ਵਿਸ਼ੇਸ਼ ਤੌਰ ਤੇ ਮਾਨਯੋਗ ਨਿਗਰਾਨ ਇੰਜੀਨੀਅਰ ਯੂਬੀਡੀਸੀ ਸਰਕਲ ਅੰਮ੍ਰਿਤਸਰ ਸ਼੍ਰੀ ਗੁਰਪਿੰਦਰ ਸਿੰਘ ਸੰਧੂ, ਕਾਰਜਕਾਰੀ ਇੰਜੀਨੀਅਰ ਜੰਡਿਆਲਾ ਮੰਡਲ ਸ਼੍ਰੀ ਸਿਮਰਨਜੀਤ ਸਿੰਘ, ਕਾਰਜਕਾਰੀ ਇੰਜੀਨੀਅਰ ਮਜੀਠਾ ਮੰਡਲ ਸ਼੍ਰੀ ਹੈਪੀ ਕੁਮਾਰ, ਉਪ ਮੰਡਲ ਅਫਸਰ ਸ਼੍ਰੀ ਸਿਮਰਨਦੀਪ ਸਿੰਘ, ਡਿਪਟੀ ਕਲੈਕਟਰ ਸ਼੍ਰੀ ਸੁਨੀਲ ਗੌਤਮ, ਸਰਕਲ ਸੁਪਰਡੈਂਟ ਸ਼੍ਰੀ ਹਰਜੀਤ ਸਿੰਘ, ਰੈਵੀਨਿਊ ਸੁਪਰਡੈਂਟ ਸ਼੍ਰੀਮਤੀ ਤ੍ਰਿਪਤਾ ਦੇਵੀ, ਕਲੈਰੀਕਲ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸ਼੍ਰੀ ਸੰਜੀਵ ਸ਼ਰਮਾ, ਸੀਨੀਅਰ ਸਹਾਇਕ ਸਰਬਜੀਤ ਸਿੰਘ, ਸੀਨੀਅਰ ਸਹਾਇਕ ਰਣਜੀਤ ਸਿੰਘ ਰਾਣਾ, ਸੀਨੀਅਰ ਸਹਾਇਕ ਕਮਲਦੀਪ ਸਿੰਘ, ਕਲਰਕ ਮਿਸ ਸੋਨੀਆ ਅਤੇ ਰੈਵੀਨਿਊ ਸਟਾਫ ਦੇ ਸਾਥੀ ਇਸ ਮੌਕੇ ਤੇ ਹਾਜ਼ਰ ਹੋਏ।